ਦੇਸ਼ ਵਿੱਚ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਵਿੱਚ ਇੱਕੋ ਸਮੇਂ ਕਰਵਾਉਣ ਦਾ ਵਿਚਾਰ ਹੁਣ ਆਸਾਨ ਹੋ ਗਿਆ ਹੈ ਇੱਕ ਦੇਸ਼ ਇੱਕ ਚੋਣ ਦੇ ਪ੍ਰਸਤਾਵ ਨੂੰ ਮੋਦੀ ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ ਸਾਫ ਕਾ ਰਾਸ਼ਟਰਪਤੀ ਰਾਮਨਤ ਕੋਵਿੰਦੀ ਅਗਵਾਈ ਵਾਲੀ ਕਮੇਟੀ ਦੀ ਰਿਪੋਰਟ ਤੋਂ ਬਾਅਦ ਕੈਬਨਿਟ ਵਿੱਚ ਇਸ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਐਨਡੀਏ ਸਰਕਾਰ ਸਰਦ ਰੁੱਤ ਸੈਸ਼ਨ ਵਿੱਚ ਇਸ ਬਿੱਲ ਨੂੰ ਸੰਸਦ ਵਿੱਚ ਲਿਆਵੇਗੀ ਦੱਸਦੀ ਗਈ ਮੋਦੀ ਸਰਕਾਰ ਆਪਣੇ ਪਿਛਲੇ ਕਾਰਜਕਾਲ ਤੋਂ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਕਾਫੀ ਗੰਭੀਰ ਸੀ ਪੀਐਮ ਮੋਦੀ ਨੇ ਚੋਣ ਰੈਲੀਆਂ ਵਿੱਚ ਵੀ ਕਈ ਮੌਕੇਾਂ ਤੇ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕੀਤੀ ਹਾਲੀ ਵਿੱਚ ਐਨਡੀਏ ਸਰਕਾਰ ਦੇ 100 ਦਿਨ ਪੂਰੇ ਹੋਣ ਤੇ ਕੇਂਦਰੀ ਗ੍ਰਹਿ ਮੰਤਰੀ ਮੇਤ ਸ਼ਾਹ ਨੇ ਇੱਕ ਰਾਸ਼ਟਰੀ ਇਕ ਚੋਣ ਦੇ ਐਨਡੀਏ ਦੇ ਸੰਗਠਨ ਨੂੰ ਦਰਾਇਆ ਸੀ ਹੁਣ ਇਸ ਪ੍ਰਸਤਾਵ ਤੇ ਬਿੱਲ ਸੰਸਦ ਦੇ ਸਰਦਰੋਤ ਸੈਸ਼ਨ ਵਿੱਚ ਪੇਸ਼ ਕੀਤਾ ਜਾਵੇਗਾ ਦੱਸ ਦੇ ਕਿ 15 ਅਗਸਤ ਨੂੰ ਸੰਤਤਤਾ ਦਿਵਸ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲੇ ਤੋਂ ਦਿੱਤੇ ਆਪਣੇ ਭਾਸ਼ਣ 'ਚ ਵਨ ਨੇਸ਼ਨ ਵਨ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ ਉਹਨਾਂ ਕਿਹਾ ਸੀ ਕਿ ਲਗਾਤਾਰ ਚੋਣਾਂ ਦੇਸ਼ ਦੀ ਤਰੱਕੀ ਵਿੱਚ ਰੁਕਾਵਟ ਬਣ ਰਹੀਆਂ ਹਨ 18626 ਪੰਨਿਆਂ ਦੀ ਇਹ ਕੋਵਿਡ ਕਮੇਟੀ ਦੀ ਰਿਪੋਰਟ ਹੈ ਇੱਕ ਦੇਸ਼ ਇੱਕ ਚੋਣ ਲਈ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਪ੍ਰਧਾਨਗੀ ਵਿੱਚ ਬਣੀ ਕਮੇਟੀ ਨੇ ਇਸ ਸਾਲ 14 ਮਾਰਚ ਨੂੰ ਰਾਸ਼ਟਰਪਤੀ ਦ੍ਰੋਪਤੀ ਮੁਰਮੂ ਨੂੰ ਆਪਣੀ ਰਿਪੋਰਟ ਸੌਂਪੀ ਸੀ ਵਨ ਨੇਸ਼ਨ ਵਨ ਇਲੈਕਸ਼ਨ ਦੀ ਇਹ ਰਿਪੋਰਟ 18626 ਪੰਨਿਆਂ ਦੀ ਹੈ ਕਾਂਗਰਸ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੂੰ ਵੱਡੀ ਜਿਮੀਵਰੀ ਸੌਂਪੀ ਹੈ ਮੰਗਲਵਾਰ ਦੇ ਸ਼ਾਮ ਨੂੰ ਕਾਂਗਰਸ ਨੇ ਸੰਸਦ ਮੈਂਬਰ ਚੰਨੀ ਅਤੇ ਹਿਮਾਚਲ ਦੇ ਸਾਬਕਾ ਮੁੱਖ ਮੰਤਰੀ ਮੁਕੇਸ਼ ਅਗਨੀ ਹੋਤਰੀ ਨੂੰ ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ 2024 ਲਈ ਸੀਨੀਅਰ ਅਬਜ਼ਰਵਰ ਵੱਜੋਂ ਨੇ ਕੀਤਾ ਹੈ ਤੁਹਾਨੂੰ ਦੱਸਦੀ ਕਿ ਜੰਮੂ ਕਸ਼ਮੀਰ ਵਿੱਚ ਵਿਧਾਨ ਸਭਾ ਚੋਣਾਂ ਲਈ ਪਹਿਲੇ ਪੜਾ ਦੀ VOTING ਹੋ ਰਹੀ ਹੈ ਜੰਮੂ ਕਸ਼ਮੀਰ ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਕਿਸੇ ਵੀ ਤਰ੍ਹਾਂ ਦਾ ਜੋਖਮ ਨਹੀਂ ਉਠਾਉਣਾ ਚਾਹੁੰਦੀ ਇਸ ਲਈ ਕਾਂਗਰਸ ਹਰ ਸੂਬੇ ਤੋਂ ਵੱਡੇ ਫਰਕ ਨਾਲ ਜਿੱਤੇ ਉਮੀਦਵਾਰਾਂ ਨੂੰ ਜੰਮੂ ਕਸ਼ਮੀਰ ਦੀ ਜ਼ਿੰਮੇਵਾਰੀ ਸੌਂਪ ਰਹੀ ਹੈ VOTING ਤੋਂ ਠੀਕ ਪਹਿਲਾਂ ਕਾਂਗਰਸ ਪਾਰਟੀ ਨੇ ਚੰਨੀ ਨੂੰ AICC ਦਾ ਸੀਨੀਅਰ ਅਬਜ਼ਰਵਰ ਨਿਯੁਕਤ ਕੀਤਾ ਹੈ ਏ ਜਾਣਕਾਰੀ ਕਾਂਗਰਸ ਦੀ ਕੌਮੀ ਜਨਰਲ ਸਕੱਤਰ ਕੇ ਸੀ ਵੇਨ ਗੋਪਾਲ ਵੱਲੋਂ ਜਾਰੀ ਸੂਚੀ ਵਿੱਚ ਦਿੱਤੀ ਗਈ ਪੰਜਾਬ ਦੇ ਸਾਫਟਕਾ ਮੁੱਖ ਮੰਤਰੀ ਚੰਨੀ ਅਤੇ ਮੁਕੇਸ਼ ਅਗਨੀ ਗੋਤਰੀ ਨੂੰ ਏ ਆਈ ਸੀ ਸੀ ਦਾ ਸੀਨੀਅਰ ਅਬਜ਼ਰਵਰ ਨਿਯੁਕਤ ਕੀਤਾ ਗਿਆ ਹੈ ਤੁਹਾਨੂੰ ਦੱਸ ਦੇ ਕਿ ਚੰਨੀ ਦਾ ਨਾਂ ਇਸ ਲਿਸਟ ਵਿੱਚ ਇਸ ਲਈ ਰੱਖਿਆ ਗਿਆ ਕਿਉਂਕਿ ਉਹ ਉਤਰੀ ਭਾਰਤ ਕਾਂਗਰਸ ਦੇ ਵਡੇ ਅਤੇ ਹਰਮਨ ਪਿਆਰੇ ਆਗੂ ਹਨ ਅਤੇ ਸੂਬੇ ਤੋਂ ਬਾਹਰ ਵੀ ਲੋਕ ਚੰਨੀ ਨੂੰ ਜਾਣਦੇ ਹਨ ਫਡੂਰ ਸਾਹਿਬ ਤੋਂ ਸੰਸਦ ਮੈਂਬਰ ਅਮਰਪਾਲ ਸਿੰਘ ਤੇ ਉਹਨਾਂ ਦੇ ਸਾਥੀ ਫਿਲਮ ਅਦਾਕਾਰ ਦਲਜੀਤ ਸਿੰਘ ਕਲਸੀ ਤੇ ਮੁਰਤੂ ਲਗਾਏ ਗਏ ਨੈਸ਼ਨਲ ਸਕਿਉਰਿਟੀ ਐਕਟ ਐਨਐਸਏ ਮਾਮਲੇ ਦੀ ਅੱਜ ਬੁੱਧਵਾਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ ਇਸ ਦੌਰਾਨ ਅਦਾਲਤ ਨੇ ਪੰਜਾਬ ਤੇ ਕੇਂਦਰ ਸਰਕਾਰ ਤੇ ਡਿਬ루ਹਾੜੀ ਜੇਲ੍ਹ ਤੋਂ ਪੁੱਛਿਆ ਕਿ ਦੋਵਾਂ ਮੁਲਜ਼ਮਾਂ ਖਿਲਾਫ ਐਨਐਸਏ ਦੀ ਮਿਆਦ ਕਿਸ ਆਧਾਰ ਤੇ ਵਧਾਈ ਗਈ ਅਦਾਲਤ ਨੇ ਕਿਹਾ ਕਿ ਅਗਲੀ ਸੁਣਵਾਈ 'ਚ ਸਾਰਾ ਰਿਕਾਰਡ ਪੇਸ਼ ਕੀਤਾ ਜਾਵੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ 3 ਅਕਤੂਬਰ ਨੂੰ ਤੈਅ ਕੀਤੀ ਗਈ ਹੈ ਦੱਸਦੇ ਕਿ ਇਸ ਸਮੇਂ ਅਵਰਤਪਾਲ ਸਿੰਘ ਤੇ ਦਲਜੀਤ ਸਿੰਘ ਕਲਸੀ ਡਿਬਰੂਗੜਜੀਲ ਵਿੱਚ ਬੰਦ ਹਨ ਦੋਵਾਂ ਦੀ ਤਰਫੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ ਜਿਸ ਵਿੱਚ ਕਿਹਾ ਗਿਆ ਹੈ ਕਿ ਉਨ੍ਹਾਂ ਤੇ ਦੁਬਾਰਾ ਐਨਐਸ ਲਗਾਉਣਾ ਗਲਤ ਹੈ ਉਹਨਾਂ ਨੇ ਆਪਣੇ ਖਿਲਾਫ ਦਾਇਰ ਕੀਤੀ ਗਈ ਕਾਰਵਾਈ ਨੂੰ ਗੈਰਸੰਵਿਧਾਨਕ ਦੱਸਿਆ ਔਰ ਡੇਢ ਸਾਲ ਤੋਂ ਵੱਧ ਸਮੇਂ ਤੋਂ ਆਪਣੇ ਰਾਜ ਰਿਸ਼ਤੇਦਾਰਾਂ ਤੇ ਲੋਕਾਂ ਤੋਂ ਦੂਰ ਹਨ ਉਹਨਾਂ ਦੀ ਜ਼ਿੰਦਗੀ ਤੇ ਆਜ਼ਾਦੀ ਨੂੰ ਅਸਾਧਾਰਨ ਬੇਰਹਿਮ ਤਰੀਕੇ ਨਾਲ ਖੋਲਿਆ ਗਿਆ ਹੈ ਯਾਦ ਰੱਖੀਂ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ ਬੱਚੋਂ ਲੋਕ ਸਭਾ ਚੋਣਾਂ ਲੜੀ ਸੀ ਉਹਨਾਂ ਨੇ ਇੱਕ ਵੀ ਦਿਨ ਪ੍ਰਚਾਰ ਨਹੀਂ ਕੀਤਾ ਉਹ ਜੇਲ੍ਹ ਵਿੱਚ ਹੀ ਸਨ ਪਰ ਫੇਰ ਵੀ ਉਹ ਖੁਦ ਚੋਣ ਪ੍ਰਚਾਰ ਕੀਤੇ ਬਿਨਾ ਜਿੱਤ ਗਏ ਦੂਜੇ ਪਾਸੇ ਦਰਜੀਤ ਸਿੰਘ ਕਲਸੀ ਹੁਣ ਡਿਬਰੂਗਾੜ੍ਹ ਜੇਲ੍ਹ ਵਿੱਚ ਬੰਦ ਹਨ ਉਹ ਵੀ ਚੋਣ ਲੜਨ ਦੇ ਇੱਛੁਕ ਹਨ ਇਸ ਸੰਬੰਧੀ ਕੁਝ ਸਮਾਂ ਪਹਿਲਾਂ ਵੀ ਚਰਚਾਵਾਂ ਖੁਰੋਫੋਂਿਆਂ ਸਨ ਸੁਖਜਿੰਦਰ ਸਿੰਘ ਰੰਧਾਵਾ ਦੇ ਸੰਸਦ ਮੈਂਬਰ ਬਣਨ ਤੋਂ ਬਾਅਦ ਖਾਲੀ ਹੋਈ ਸੀਟ ਡੇਰਾ ਬਾਬਾ ਨਾਨਕ ਤੋਂ ਚੋਣ ਲੜਨ ਦਾ ਐਲਾਨ ਕੀਤਾ ਸੀ ਪੰਜਾਬ ਵਿੱਚ ਧਰਤੀ ਹਟਲੇ ਪਾਣੀ ਦਾ ਪੱਧਰ ਲਗਾਤਾਰ ਡੂੰਘਾ ਉੰਡਾ ਨਜ਼ਰ ਆ ਰਿਹਾ ਹੈ ਹਰ ਸਾਲ ਮੀਂਹ ਵਿੱਚ ਆ ਰਹੀ ਕਮੀ ਅਤੇ ਡਿਗ ਰਿਹਾ ਪਾਣੀ ਦਾ ਪੱਧਰ ਪੰਜਾਬ ਵਿੱਚ ਵੱਡੀ ਚੁਣੌਤੀ ਖੜੀ ਕਰ ਰਿਹਾ ਹੈ ਪੰਜਾਬ ਸਰਕਾਰ ਦੇ ਵੱਲੋਂ ਨਵੀਂ ਖੇਤੀ ਨੀਤੀ ਦਾ ਖਰੜਾ ਤਿਆਰ ਕੀਤਾ ਗਿਆ ਹੈ ਜਿਸ ਵਿੱਚ ਸਪਾਰਸ਼ ਕੀਤੀ ਗਈ ਹੈ ਕਿ ਜਿਨ੍ਹਾਂ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਖੇਠਾ ਚਲਾ ਗਿਆ ਹੈ ਉਸ ਜ਼ਿਲੇ ਦੇ ਕਿਸਾਨ ਝੋਨੇ ਦੀ ਬਿਜਾਈ ਨਾ ਕਰਨ ਸਰਕਾਰ ਦੇ ਇਸ ਸੁਝਾਅ ਦਾ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਹੈ ਪਰ ਜੇਕਰ ਨਵੀਂ ਖੇਤੀ ਨੀਤੀ ਦੇ ਖਰੜੇ ਬਾਰੇ ਖੇਤੀਬਾੜੀ ਮਾਹਰ ਦੀ ਸਲਾਹ ਮੰਨੀਏ ਤਾਂ ਹਾਲਾਤ ਕਾਫੀ ਖਰਾਬ ਹਨ ਖੇਤੀਬਾੜੀ ਮਾਹਿਰ ਅਤੇ ਪੀਯੂਗ ਦੇ ਸਾਬਕਾ ਬੀਸੀ ਸਰਦਾਰਾ ਸਿੰਘ ਜੋਪਲ ਕਹਿੰਦੇ ਹਨ ਕਿ ਜੇਕਰ ਸਰਕਾਰ ਪਾਣੀ ਅਤੇ ਬਿਜਲੀ ਦਾ ਖਰਚਾ ਕਿਸਾਨ ਉੱਪਰ ਲਗਾ ਦੇਵੇ ਤਾਂ ਝੋਨੇ ਕਿਸੇ ਵੀ ਸੂਰਤ ਵਿੱਚ ਕਾਫੀ ਫਾਇਦੇਮੰਦ ਫਸਲ ਲਈ ਹੋਵੇਗੀ ਇਲਾਲ ਦੀ ਘੜੀ ਸਰਕਾਰ ਕਿਸਾਨ ਨੂੰ ਬਿਜਲੀ ਅਤੇ ਪਾਣੀ ਉੱਪਰ ਸਬਸਿਡੀ ਦੇ ਰਹੀ ਹੈ ਜਿਸ ਕਾਰਨ ਇਹ ਫਸਲ ਉਗਾਉਣ ਵੱਲ ਉਤਸ਼ਾਹਿਤ ਹੋ ਰਹੇ ਹਨ ਸਰਦਾਰਾ ਸਿੰਘ ਜੁਬਲ ਦੱਸਦੇ ਹਨ ਕਿ ਸਰਕਾਰ ਅੱਜ ਇਹਨਾਂ ਹੀ ਫਸਲਾਂ ਤੇ ਐਮਐਸਪੀ ਦੇ ਰਹੀ ਹੈ ਉਹਨਾਂ ਕਹੇ ਕਿ ਜੇਕਰ ਅੱਜ ਹਾਲਾਤ ਨਾ ਬਦਲੇ ਤਾਂ ਕੱਲ ਪਾਣੀ ਨਹੀਂ ਬਚੇਗਾ ਸਰਦਾਰਾ ਸਿੰਘ ਜੁਬਲ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਜੋ ਫਸਲਾਂ ਅਸੀਂ ਨੇ 20 ਸਾਲ ਬਾਅਦ ਉਗਾਉਣੀਆਂ ਹਨ ਉਹ ਅੱਜ ਹੀ ਉਗਾਉਣੀਆਂ ਸ਼ੁਰੂ ਕਰ ਦਈਏ ਤਾਂ ਜੋ ਹੋ ਸਕਦਾ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਪੀੜ੍ਹੀਯੋਗ ਪਾਣੀ ਬਚ ਸਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਲੀ ਦੇ ਅਪੋਲੋ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਮੀਡੀਆ ਰਿਪੋਰਟਾਂ ਮੁਤਾਬਕ ਫਿਲਹਾਲੇ ਜਾਣਕਾਰੀ ਨਹੀਂ ਮਿਲੀ ਕਿ ਆਖਰ ਉਹਨਾਂ ਨੂੰ ਕਿਹਨਾ ਕਾਰਨ ਕਰਕੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਪਰ ਸ਼੍ਰੋਮਣੀ ਕਾਲਜ ਦੇ ਸੀਨੀਅਰ ਆਗੂ ਵਿਕਰਮ ਹੇਠਿਆ ਨੇ ਸੀਐਮ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਵੀ ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਦੀ ਮੈਂ ਇਹ ਚਾਹੂੰਗਾ ਅਰਦਾਸ ਕਰਾਂਗਾ ਕਿ ਉਹਨਾਂ ਦੀ ਸਿਹਤ ਤੰਦਰੁਸਤ ਹੋਵੇ ਸਿਹਤ ਜਾਪਤਾ ਹੋਵੇ ਔਰ ਮੈਂ ਕੋਈ ਕਿਸੇ ਮਜ਼ਾਕ ਦੇ ਰੂਪ ਚ ਯਕ ਨਹੀਂ ਕੀਤਾ ਸੀਗਾ ਇਹ ਬੜਾ ਸੀਰੀਅਸ ਇਸ਼ੂ ਹੈ ਚੀਫ ਮਿਨਿਸਟਰ ਸਾਹਿਬ ਨੂੰ ਅਪੋਲੋ ਹਸਪੀਟਲ ਚ ਇਲਾਜ ਵਾਸਤੇ ਲੈ ਕੇ ਗਏ ਆ ਇਹ ਫੈਕਟ ਹੈ ਮੇਰਾ ਚਿੰਤਾ ਸਿਰਫ ਇਹ ਇਸ ਲਈ ਹੋਈ ਕਿ ਇਸ ਗੱਲ ਨੂੰ ਇੰਨਾ ਸੀਕ੍ਰੀਟ ਕਿਉਂ ਰੱਖਿਆ ਜਾ ਰਿਹਾ ਔਰ ਫੈਕਟ ਆਫ ਦਾ ਮੈਟਰ ਇਜ਼ ਕੱਲ ਹੋਇਆ ਕਿ ਜੇ ਤਾਂ ਚੀਫ ਮਿਨਿਸਟਰ ਸਾਹਿਬ ਉਹਨਾਂ ਦੀ ਮੀਡੀਆ ਟੀਮ ਜਿਵੇਂ ਹਰ ਚੀਜ਼ ਨੂੰ ਬੜੇ ਮਿੰਟੋ ਸਕਿੰਟਾਂ ਨਾਲ ਸ਼ੇਅਰ ਕਰਦੇ ਆ ਕਿ ਉਹ 8 ਵਜੇ ਉੱਠੇ ਜੀ 8 ਵਜੇ ਬਾਥਰੂਮ ਗਏ ਜੀ 8 ਵਜੇ ਬਾਹਰ ਆ ਗਏ ਜੀ 8 ਵਜੇ ਰੋਟੀ ਖਾਧੀ ਜੀ 8 ਵਜੇ ਆ ਹੋਇਆ ਜੇ ਸਾਰਾ ਕੁਝ ਸ਼ੇਅਰ ਕਰਦੇ ਜਾਂਦੇ ਤੇ ਸ਼ਾਇਦ ਮੈਨੂੰ ਸ਼ੇਅਰ ਕਰਨ ਦੀ ਲੋੜ ਨਹੀਂ ਪੈਣੀ ਸੀ ਚੀਫ ਮਿਨਿਸਟਰ ਸਾਹਿਬ ਦਾ ਇੱਕ ਦਿਨ ਦਾ ਪਹਿਲਾ ਜਿਹੜਾ న్యూਸ 18 ਚੈਨਲ ਹੈ ਜਿਹੜਾ ਕਾਫੀ ਚਿੰਤਿਤ ਰਹਿੰਦਾ ਮੁੱਖ ਮੰਤਰੀ ਸਾਹਿਬ ਬਾਰੇ ਔਰ ਮੁੱਖ ਮੰਤਰੀ ਸਾਹਿਬ ਦੀ ਹਰ ਮੂਵਮੈਂਟ ਨੂੰ ਬੜੀ ਬਰੀਕੀ ਨਾਲ ਵਿਖਾਉਂਦਾ ਪਤਾ ਨਹੀਂ ਕੱਲ ਦੁਪਹਿਰ ਤੱਕ ਕੀ ਸੱਪ ਸੰਘਿਆ ਦਾਸੀ ਨਹੀਂ ਰਿਹਾ ਕੁਝ ਉਹਨਾਂ ਬਾਰੇ ਔਰ ਮੈਨੂੰ ਤਾਂ ਚਿੰਤਾ ਹੋਈ ਕਿ ਇਹ ਵਾਇਜ਼ ਦੀ ਸਟੋਪ ਸੀਕ੍ਰੀਟ ਚੀਫ ਮਿਨਿਸਟਰ ਸਾਹਿਬ ਨੇ ਇੱਕ ਦਿਨ ਪਹਿਲਾਂ ਜੋ ਪੰਜਾਬ 'ਚ ਹੈਲਥ ਦੇ ਹਾਲਾਤ ਨੇ ਔਰ ਜੋ ਪੰਜਾਬ 'ਚ ਐਜੂਕੇਸ਼ਨ ਦੇ ਹਾਲਾਤ ਨੇ ਉਹਦੇ ਬਾਰੇ ਮੇਰੇ ਤੋਂ ਬਿਹਤਰ ਉਹਨਾਂ ਨੇ ਉਸ ਨੂੰ ਡਿਸਕ੍ਰਾਈਬ ਕੀਤਾ ਔਰ ਇਹ ਗੱਲ ਆਪ ਮੰਨੀ ਹੈ ਕਿ ਸਰਕਾਰੀ ਸਕੂਲ 'ਚ ਕੋਈ ਜਾ ਕੇ ਰਾਜੀ ਨਹੀਂ ਜੇ ਜਾਣਦਾ ਹੈ ਤੇ ਉਹ ਇਹ ਸੋਚ ਨਾਲ ਜਾਂਦਾ ਕਿ ਭਾਈ ਛੁੱਟੀ ਕਿਵੇਂ ਮਾਰਨੀ ਆ ਕਿਉਂਕਿ ਉਹਨੂੰ ਲੱਗਦਾ ਹੈ ਕਿ ਸ਼ਾਇਦ ਉੱਥੇ ਪੜ੍ਹਾਈ ਨਹੀਂ ਹੋ ਰਹੀ ਕਿ ਉਹਨੇ ਜਿਸ ਤਰੀਕੇ ਨਾਲ ਚੀਫ ਮਿਨਿਸਟਰ ਸਾਹਿਬ ਨੇ ਸਰਕਾਰੀ ਸਕੂਲਾਂ ਨੂੰ ਪੇਸ਼ ਕੀਤਾ ਪਹਿਲਾਂ ਤਾਂ ਮੈਂ ਇਹਦਾ ਇਹਨੂੰ ਸਮਝਦਾ ਆਈ ਕੰ ਡੈਮ ਇਟ ਔਰ ਮੈਂ ਇਹਨੂੰ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ ਜਿਹੜੀ ਆਪਦੀ ਹੱਕੀ ਮੰਗਾਂ ਲਈ ਲੜਾਈ ਲੜ ਰਹੇ ਉਹਨਾਂ ਦਾ ਅਪਮਾਨ ਸਮਝਦਾ ਔਰ ਮੈਂ ਆਪੇ ਕਹਿੰਦਾ ਕਿ ਹਾਂ ਠੀਕ ਹੈ ਅਸੀਂ ਇਹ ਗੱਲ ਬਾਰ-ਬਾਰ ਫਲੈਗ ਕਰ ਰਹੇ ਹਾਂ ਕਿ ਜੋ ਐਜੂਕੇਸ਼ਨ ਇਨਫਰਾਸਟ੍ਰਕਚਰ ਦੇਣਾ ਚਾਹੀਦਾ ਸਾਡੇ ਅ ਅਧਿਆਪਕ ਸਹਿਬਾਨਾਂ ਨੂੰ ਨਹੀਂ ਮਿਲ ਰਿਹਾ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਔਰ ਇਹੀ ਕਾਰਨ ਹੈ ਕਿ ਉਸ ਅਸਲੀਅਤ ਨੂੰ ਮੁੱਖ ਮੰਤਰੀ ਸਾਹਿਬ ਆਪ ਬਿਆਨ ਕਰ ਰਹੇ ਆ ਕਿ ਜੀ ਪਹਿਲਾਂ ਅਸੀਂ ਵੇਖਦੇ ਹਾਂ ਕਿ ਸਕੂਲ ਕਿਵੇਂ ਨਹੀਂ ਜਾਣਾ ਨਹੀਂ ਤਾਂ ਸਕੂਲ ਤੱਕ ਇਹ ਇੱਕ ਐਡਾ ਵੱਡਾ ਮੰਦਰ ਕੇਂਦਰ ਮੰਨਿਆ ਜਾਂਦਾ ਹੈ ਨੌਲੇਜ ਦਾ ਕਿ ਹਰ ਬੱਚਾ ਉੱਥੇ ਜਾ ਕੇ ਰਾਜੀ ਹੈ ਕਿਉਂਕਿ ਨੌਲੇਜ ਤੋਂ ਵੱਡਾ ਵੈਪਨ ਜਾਂ ਵੱਡੀ ਤਾਕਤ ਕੋਈ ਨਹੀਂ ਔਰ ਜੇ ਕੋਈ ਬੱਚਾ ਸਕੂਲ ਨਹੀਂ ਜਾਂਦਾ ਚਾਰਿਆ ਇਹ ਫੇਲੀਅਰ ਕੀ ਦਾ ਹੁਜੂਦ ਦਾ ਸਰਕਾਰ ਦਾ ਰਾਈਟ ਟੂ ਐਜੂਕੇਸ਼ਨ ਪਾਲਿਸੀ ਥੱਲੇ ਕਿੱਥੇ ਕਿੱਥੇ ਲੋਕ ਸਰਕਾਰੀ ਸਕੂਲਾਂ ਚ ਪੜ ਕੇ ਔਰ ਵੱਡੀ ਗੱਲ ਮੈਂ ਸਮਝਦਾ ਕਿ ਇੱਕ ਵੱਡੀ ਗਿਣਤੀ ਆ ਲੱਖਾਂ ਲੋਕ ਬੱਚੇ ਸਰਕਾਰੀ ਸਕੂਲ ਚ ਪੜਦੇ ਆ ਚੀਫ ਮਿਨਿਸਟਰ ਸਾਹਿਬ ਦਾ ਜਿਹੜਾ ਲਹਾਜਾ ਸੀ ਸਰਕਾਰੀ ਸਕੂਲਾਂ ਨੂੰ ਡਿਸਕ੍ਰਾਈਬ ਕਰਨ ਦਾ ਕੀ ਇਹਦੇ ਨਾਲ ਇਨਰੋਲਮੈਂਟ ਵਧੂਗੀ ਕੀ ਘਟੂਗੀ ਕੀ ਇਹਦੇ ਨਾਲ ਅਧਿਆਪਕ ਸਹਿਬਾਨ ਜਾਂ ਸਕੂਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਡੀਮੋਟੀਵੇਟ ਹੋਊਗਾ ਕੀ ਉਹਨਾਂ ਦਾ ਮੋਰਲ ਵਧੂਗਾ ਇਹ ਬਹੁਤ ਸੀਰੀਅਸ ਸਵਾਲ ਨੇ ਔਰ ਫਿਰ ਕਹਿੰਦੇ ਜਦ ਅਸੀਂ ਸਕੂਲ ਚਲੇ ਜਾਂਦੇ ਆ ਫਿਰ ਅਸੀਂ ਇਹ ਵੇਖਦੇ ਆ ਕਿ ਕੰਦ ਟੱਪ ਕੇ ਕਿਵੇਂ ਭੱਜਣਾ ਹੁੰਦਾ ਤੇ ਦੋ ਚਾਰ ਹੋਰ ਨਿਆਣੇ ਕਿਵੇਂ ਇਹ ਚ ਕੰਮ ਚ ਜੋੜਨੇ ਪੈਂਦੇ ਆ ਮੈਂ ਤਾਂ ਹੈਰਾਨ ਹੋ ਗਿਆ ਕਿ ਆਪ ਵੀ ਇਹ ਜੀ ਗੱਲ ਦੱਸ ਕੇ ਹੱਸਦੇ ਸਨ ਤੇ ਪੁੱਛਣ ਵਾਲਾ ਵੀ ਹੈਰਾਨ ਪਰੇਸ਼ਾਨ ਔਰ ਅੱਗੇ ਉਹਨੇ ਕਿਹਾ ਕਿ ਤਾਂ ਹਮ ਤੋਂ ਡੁੱਬेंगे ਤੇਰੇ ਕੋ ਵੀ ਲੈ ਡੁੱਬेंगे ਸਨਮ ਉਹ ਇਹ ਜੀਆਂ ਗੱਲਾਂ ਕਾਹ ਕਰਦਾ ਸੀ ਤੇ ਮੈਂ ਉਤੋਂ ਹੀ ਹਿਸਾਬ ਲਾ ਲਿਆ ਤੇ ਡੁੱਬ ਤਾਂ ਪੰਜਾਬ ਵੀ ਰਿਆ ਲਾਉਨ ਆਰਡਰ ਦੇ ਹਾਲਾਤ ਵੇਖ ਲਓ ਹਰ ਚੀਜ਼ ਦੇ ਰਾਤ ਵੇਖ ਲਓ ਮਗਰ ਇੱਕ ਤਾਂ ਉਹਨਾਂ ਨੇ ਆਪਦੀ ਐਜੂਕੇਸ਼ਨ ਦੀ ਪੋਲ ਖੋਲੀ ਜਿਹੜੀ ਗੱਲ ਆਪੋਜੀਸ਼ਨ ਕਰਦੀ ਸੀ ਉਹ ਤੇ ਮੋਹਰ ਲਾਈ ਜਿਹੜੀ ਗੱਲ ਦਾ ਰੌਲਾ ਅਧਿਆਪਕ ਸਹਿਬਾਨ ਪਾਉਂਦੇ ਉਸ ਗੱਲ ਤੇ ਮੋਹਰ ਲਾਈ ਦੂਜੀ ਗੱਲ ਦੇਖੋ ਕੱਲ ਜਦ ਉਹਨਾਂ ਦੀ ਸਿਹਤ ਇਹ ਤਾਂ ਮਗਰਲਾ ਮੇਰਾ ਵੀ ਚਰਚਾ ਦਾ ਵਿਸ਼ਾ ਬਣ ਰਿਹਾ ਕਿ ਸਿਹਤ ਵਿਗੜੀ ਹੈ ਵਿਗੜੀ ਕਿਉਂ ਵਿਗੜਨ ਦਾ ਕਾਰਨ ਬੜਾ ਸਿੰਪਲ ਹੈ ਕਿ ਜੇ ਵੱਧ ਤੋਂ ਹੱਦ ਤੋਂ ਵੱਧ ਤੁਸੀਂ ਪੈਕਸ਼ਿਕ ਲਾ ਲਓ ਨਾ ਤੇ ਉੱਤੇ ਥੱਲੇ ਬੋਤਲ ਦੇ ਥੱਲੇ ਲਿਖਿਆ ਹੁੰਦਾ ਕੀ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ ਕਿ ਜਿੰਜੂਰੀਅਸ ਟੂਲ ਹੁਣ ਤੁਸੀਂ ਹਟੋ ਨਾ ਟਲੋ ਨਾ ਮਲਵ ਇੱਕ ਦਿਨ ਪਹਿਲਾਂ ਦੀ ਨਿਊਜ਼ 18 ਤੇ ਜੀ ਵੀ ਸਰੂਰ ਚ ਵੇਖੀ ਸਾਰਿਆਂ ਨੇ ਇੰਟਰਵਿਊ ਉਹ ਝੜੀ ਲੱਗੀ ਸੀ ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀੋਂ ਜਹਾਜ਼ ਤੇ ਕਿਹਨਾਂ ਦਾ OSD ਨਾਲ ਸੀ ਸ਼ੁਕਬੀਰ ਮੈਂ ਤੁਹਾਨੂੰ ਇਹ ਨਾ ਦੱਸ ਰਿਹਾ ਉਹਨੂੰ ਵੀ ਪੈਗ ਲਵਾਏ ਕਹਿੰਦੇ ਆਪ ਵੀ ਜਹਾਜ਼ ਤੇ ਪੈਗ ਲਾਏ ਪਹਿਲਾ ਮੁੱਖ ਮੰਤਰੀ ਐ ਵੈਸੇ ਹੈ ਬਦਲਾ ਵੀ ਇਹ ਏਡਾ ਮਤਲਬ ਭੁੱਕ ਖਲਾਰਦੇ ਆ ਪੈਗ ਦੀ ਕਿ ਕਈ ਵਾਰੀ ਗੱਡੀ ਚ ਲਾਉਣੇ ਸ਼ੁਰੂ ਕਰਦੇ ਨੇ ਸੀਐਮ ਦਾ ਕਾਫਲਾ ਜਾ ਰਿਹਾ ਹੁੰਦਾ ਤੇ ਗੱਡੀਆਂ ਹੌਲੀ ਹੋ ਜਾਂਦੀਆਂ ਤੇ ਪੈਗ ਲੱਗਣੇ ਸ਼ੁਰੂ ਹੋ ਜਾਂਦੇ ਚਲੋ ਹਰੇਕ ਦੀ ਆਪਦੀ ਆਦਤ ਹੈ ਕੀ ਕਰ ਸਕਦੇ ਆ ਮਗਰ ਕੱਲ ਹੋਇਆ ਕੀ ਐ ਕਿ ਕੱਲ ਪੈਗ ਜਹਾਜ਼ ਤੇ ਲੱਗੇ ਜਿਸ ਇਟ ਇਜ਼ ਨੋਟ ਅਲੌਡ ਇੱਕ ਇਲੈਗਲ ਕੰਮ ਹੋਇਆ ਫਿਰ ਇਹ ਉੱਤਰ ਦੇ ਸਾਰ ਗੱਡੀ ਤੇ ਜਹਾਜ਼ ਦੇ ਵਿੱਚ ਜਿਹੜੇ ਟਾਰਮੈਕ ਕਹਿੰਦੇ ਆ ਜਿਹਨੂੰ ਅਸੀਂ ਜਿੱਥੇ ਜਹਾਜ਼ ਖਲੋਂਦਾ ਉਥੇ ਡਿੱਗੇ ਨੇ ਔਰ ਫਟਾਫਟ ਸੀਐਮ ਸਿਕਿਉਰਿਟੀ ਨੇ ਇਹਨਾਂ ਨੂੰ ਠਾ ਕੇ ਗੱਡੀ 'ਚ ਬਿਠਾ ਲਿਆ ਫਿਰ ਇਹਨਾਂ ਨੂੰ ਲੈ ਕੇ ਘਰੇ ਗਏ ਉਥੇ ਜੋ ਮੇਰੇ ਕੋਲ ਖਬਰ ਆਈ ਹੈ ਕਿ ਬਲੱਡ ਪ੍ਰੈਸ਼ਰ ਵੀ ਨਹੀਂ ਠੀਕ ਸੀ ਕੋਈ ਕਹਿੰਦਾ ਗਲੂਕੋਸ ਲੱਗਿਆ ਨਹੀਂ ਹੋਇਆ ਮਗਰ ਆਬਵੀਅਸਲੀ ਰਗੜੇ ਰੁਗੜੇ ਲੱਗੇ ਸੀ ਤੇ ਇੱਕ ਦਮ ਜੇ ਮੈਟਰ ਸੀਰੀਅਸ ਨਹੀਂ ਸੀ ਤੇ ਇੱਥੇ ਆਮ ਆਦਮੀ ਕਲੀਨਿਕ ਚ ਇਲਾਜ ਹੋ ਜਾਂਦਾ ਜਿਹਦਾ ਇੰਨਾ ਜ਼ਿਕਰ ਕਰਦੇ ਪਤਾ ਨਹੀਂ ਕਿੰਨੇ ਖੋਲਿਆ 700 ਕਹਿੰਦੇ ਕਰੋੜਾਂ ਦਾ ਇਲਾਜ ਕੀਤਾ ਬਲਬੀਰ ਸਿਉਹਰੀ ਤੁਹਾਡੇ ਇੱਥੋਂ ਪਟਿਆਲੇ ਦੇ ਵਜ਼ੀਰ ਆ ਰੋਜ਼ ਹੀ ਦੱਸਦੇ ਆ ਤੇ ਫੋਨ ਕਰ ਦਿੰਦੇ ਆਮ ਆਦਮੀ ਕਲੀਨਿਕ ਅਲਾ ਇਲਾਜ ਕਰਦਾ ਮਗਰ ਬਿਮਾਰੀ ਐਡੀ ਗੰਭੀਰ ਸੀ ਕਿ ਇਹ ਡਾਕਟਰ ਨੇ ਤਾਂ ਬਾਹਰ ਆ ਕੇ ਦੱਸ ਦੇਣਾ ਸੀਗਾ ਕਿ ਸੀਐਮ ਸਾਹਿਬ ਨੂੰ ਹੋਇਆ ਜਿਆਦਾ ਕੁਝ ਨਹੀਂ ਵੱਧ ਖਾਦੀ ਪੀਤੀ ਚ ਡਿੱਗ ਗਈ ਉਹਦਾ ਰੌਲਾ ਪੈ ਜਾਣਾ ਸੀ ਤੇ ਆਪ ਹੀ ਹੈਲਥ ਪ੍ਰਣਾਲੀ ਦਾ ਵੀ ਪੋਲ ਖੋਲਤੀ ਕਿ ਉਹਨਾਂ ਨੂੰ ਨਾਲ ਦੀ ਨਾਲ ਵਾਪਸ ਚਾਰਟਰ ਜਾ ਤੇ ਤੁਸੀਂ ਵੇਖੋ ਪੰਜਾਬ ਦਾ ਪੈਸਾ ਕਾਦੇ ਲਈ ਖਰਚ ਹੋ ਰਿਹਾ ਹੈ ਲੋਕਾਂ ਨੂੰ ਤਨਖਾਹ ਨਹੀਂ ਮਿਲ ਰਹੀ ਸਮੇਂ ਨਾਲ ਕਨ ਕਾਮਾ ਲੇਟ ਨਹੀਂ ਪ੍ਰਾਣੀ ਪੈਨਸ਼ਨ ਬਾਹਰ ਨਹੀਂ ਹੋ ਰਹੀ ਟੀਏ ਡੀਏ ਨਹੀਂ ਮਿਲ ਰਿਹਾ ਲੋਕਾਂ ਤੇ ਬੋਝ ਪਾਇਆ ਜਾ ਰਿਹਾ ਤੇ ਸੀਐਮ ਸਾਹਿਬ ਚਾਰਟਰ 'ਚ ਆਉਂਦੇ ਆ ਤੇ ਫਿਰ ਚਾਰਟਰ 'ਚ ਉਹਨਾਂ ਨੂੰ 2 ਘੰਟਿਆਂ ਬਾਅਦ ਵਾਪਸ ਲੈ ਕੇ ਜਾਂਦੇ ਔਰ ਫਿਰ ਉਹਨਾਂ ਨੂੰ ਦਿੱਲੀ ਲੈ ਕੇ ਗਏ ਆ ਔਰ ਦਿੱਲੀ ਅੱਜ ਉਹ ਅਪੋਲੋ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਤੋਨੂ ਆ ਕੇ ਕਹਿਣਗੇ ਕਿ ਸਾਡਾ ਪੂਰਾ ਬਾਡੀ ਦਾ ਸਕੈਨ ਹੋਇਆ ਪਤਾ ਨਹੀਂ ਇੱਕਦਮ ਚੱਕਰ ਆ ਮਗਰ ਤੁਸੀਂ ਕਿਸੇ ਨੂੰ ਪੀ ਲਿਓ ਜਿਹੜਾ ਵੱਧ ਪੈਗ ਲਾਉਂਦਾ ਉਹਨੂੰ ਵੀ ਚੱਕਰ ਇੱਕਦਮ ਹੀ ਆਉਂਦੇ ਆ ਪਰ ਤੁਸੀਂ ਮੁੱਖ ਮੰਤਰੀ ਦਫਤਰ ਜਿਹੜਾ ਇਸ ਖਬਰ ਨੂੰ ਖੰਡਨ ਕਰ ਰਿਹਾ ਹੈਗਾ ਜੀ ਕਿ ਇਹ ਅਫਵਾਹ ਫਲਾਈ ਜਾ ਰਹੀ ਹੈ ਮੁੱਖ ਮੰਤਰੀ ਦੀ ਛਵੀ ਨੂੰ ਟਾਲਾਉਣ ਦੀ ਕੋਸ਼ਿਸ਼ ਉਹ ਮੁੱਖ ਮੰਤਰੀ ਜੇ ਟਾ ਛਵੀ ਹੋਵੇ ਤੇ ਟਾਲ ਲਗੇ ਜਰਮਨੀ ਦੇ ਜਹਾਜ਼ ਤੋਂ ਡਿੱਗੇ ਸਨ ਕਿ ਨਹੀਂ ਡਿੱਗੇ ਸਨ ਦੱਸ ਐਵੇਂ ਇੱਕ ਮਜ਼ਾਕ ਬਣਾਇਆ ਫੇਰ ਉਹ ਜਿਹੜਾ ਇੱਕ ਤੁਹਾਡੇ ਪੱਤਰਕਾਰਾਂ ਦੇ ਸਮੇਲਨ ਤੇ ਗਏ ਸੀ ਚੰਡੀਗੜ੍ਹ ਪ੍ਰੈਸ ਕਲੱਬ ਤੇ ਗੱਡੀ ਤੇ ਬੁੜਕ ਕੇ ਛਾਲ ਮਾਰੀ ਸੀ ਕਿ ਨਹੀਂ ਮਾਰੀ ਸੀ ਮਗਰ ਉਹ ਵਿਸ਼ਾਲ ਅੰਗਰੇਜ਼ ਸਰ ਕੇ ਨਾਲ ਹੀ ਸਨ ਹੋਰ ਵੀ ਸੀ ਕਈ ਮੈਂ ਤਾਂ ਪੱਤਰਕਾਰ ਵੀ ਦਾ ਤੂੰ ਜਦੋਂ ਮਗਰ ਮਗਰ ਲਈ ਗੱਡੀ ਤੇ ਪਿੱਛੋਂ ਪਾਸੇੋਂ ਖੜਿਆ ਤੇ ਉਦੋਂ ਨਾ ਢਾਹ ਲੱਗੀ ਜਰਮਨੀ ਦੇ ਜਹਾਜ਼ ਤੇ ਨਹੀਂ ਚੜਨ ਦਿੱਤਾ ਉਦੋਂ ਨਾ ਢਾਹ ਲੱਗੀ ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਤੇ ਚਲੇ ਗਏ ਸ਼ਰਾਬ ਪੀ ਕੇ ਉਹ ਲੋਕਾਂ ਨੇ ਦੌੜਾ ਲਵਾਈਆਂ ਉਦੋਂ ਨਾ ਢਾਹ ਲੱਗੀ ਹੁਣ ਅਸੀਂ ਜੇ ਚਿੰਤਾ ਪ੍ਰਗਟ ਕਰ ਰਹੇ ਆ ਦੇਖੋ ਮੈਂ ਬਾਰ ਬਾਰ ਕਹਿੰਨਾ ਮਜ਼ਾਕ ਦਾ ਵਿਸ਼ਾ ਨਹੀਂ ਆਈ ਵਿਸ਼ਮ ਵੈਲ ਆਈ ਵਿਸ਼ ਹਮ ਗੁੱਡ ਰਿਕਵਰੀ ਉਹਨੇ ਕਾ ਨਹੀਂ ਆਣਾ ਭਟ ਐਟ ਦ ਸੇਮ ਟਾਈਮ ਪੰਜਾਬ ਤੇ ਪੌਣੇ 4 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਹੋ ਗਿਆ ਕੀ ਚੀਫ ਮਿਨਿਸਟਰ ਨੂੰ ਇਹ ਅਧਿਕਾਰ ਹੈ ਕਿ ਉਹ ਪ੍ਰਾਈਵੇਟ ਜਹਾਜ਼ਾਂ 'ਚ ਪਹਿਲੀ ਗੱਲ ਸ਼ਰਾਬ ਜਿਹੜੀ ਪੀਣੀ ਮਨਾ ਜਹਾਜ਼ ਤੇ ਤੁਸੀਂ ਸ਼ਰਾਬ ਪੀਓ ਕਿਉਂ ਕਾਰਵਾਈ ਨਹੀਂ ਕੀਤੀ ਇਹਦੇ ਲਈ ਕਾਨੂੰਨ ਵੱਖਰੇ ਨੇ ਫਿਰ ਜੇ ਤੁਸੀਂ ਡਿੱਗ ਗਏ ਤੇ ਦੱਸ ਦੇਣਾ ਸੀਗਾ ਦੋ ਤਿੰਨ ਚੈਲੰਜ ਹੈਗੇ ਜਿਹੜੇ ਮਿੰਟ-ਮਿੰਟ ਦੀ ਤੁਹਾਡੀ ਖਬਰ ਚਲਾਉਂਦੇ ਆ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਇੱਕੋ ਰੋਜ਼ਾਨਾ ਸਪੋਕਸਮੈਨ ਉਹ ਵੀ ਬੜੀ ਕਿਲੀ ਨੱਪਦਾ ਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਆਇਆ ਹੋ ਗਿਆ ਉਹ ਕਿ ਉਹ ਵੀ ਚੁੱਪ ਕਰ ਜਾਂਦੇ 10 ਤਾਂ ਦਿਓ ਭਾਈ ਫਿਰ ਤੁਸੀਂ ਗਏ ਇਲਾਜ ਵਾਸਤੇ ਦਿੱਲੀ ਲੈ ਗਏ ਹੋ ਤੁਹਾਨੂੰ ਫਿਰ ਉੱਥੇ ਚੈਨਲ ਵਾਲੇ ਪਹੁੰਚੇ ਉਹਨਾਂ ਨੂੰ ਕਿਹਾ ਕਿ ਪਿੱਛੇ ਹਟਜੋ ਤੁਸੀਂ ਕਿਸੇ ਨੇ ਖਬਰ ਨਹੀਂ ਲਾਣੀ ਮੈਂ ਹੁਣ ਚੈਨਲ ਦਾ ਨਾਮ ਲਮਾ ਜਿਨ੍ਹਾਂ ਦੇ ਮਾਲਕਾਂ ਨੂੰ ਫੋਨ ਗਿਆ ਮੈਨੂੰ ਆਪ ਉਹ ਵਿਚਾਰੇ ਦੱਸੀ ਜਾਂਦੇ ਯਾਰ ਸਾਨੂੰ ਬੜੇ ਦਬਕੇ ਵੱਜ ਰਹੇ ਮੈਂ ਫਿਰ ਕਿਉਂ ਡਰਦੇ ਕਿਉਂ ਦੇ ਡਰਦੇ ਤਾਂ ਨਹੀਂ ਇਸ਼ਤਿਹਾਰ ਬੰਦ ਹੋ ਜਾਂਦਾ ਮੈਂ ਤਾਂ ਜਮਾ ਸਹੀ ਗੱਲ ਕਰ ਰਿਹਾ ਇਸ ਲਈ ਮੈਨੂੰ ਇਹ ਗੱਲ ਤੇ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਸਿਹਤ ਜਾਪਤਾ ਹੋਵੇ ਮਗਰ ਪ੍ਰੋਬਲਮ ਜਿਹੜੀ ਆ ਨਾ ਉਹ ਹੈ ਵੱਧ ਖਾਣ ਪੀਣ ਦੀ ਉਹ ਤਾਂ ਭਾਈ ਇੱਥੇ ਉਹ ਲਾਉਣਾ ਪੈਣਾ ਉਹ ਮਾ ਫਲਰ ਮੋ ਫਲਰ ਮੂ ਤੇ ਨਹੀਂ ਤਾਂ ਕੰਮ ਹਟਣਾ ਨਹੀਂ ਤੇ ਪੰਜਾਬ ਦਾ ਕਦੇ ਲਈ ਖਰਚਾ ਕਰਾਈ ਜਾਂਦੇ ਉਹ ਜਿਹੇ ਪੁੱਠੇ ਸਿੱਦੇ ਕੰਮਦਾਰ ਨਾਲੇ ਇਹਦੇ ਨਾਲ ਹੀ ਐਜੂਕੇਸ਼ਨ ਦੀ ਤਾਂ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਪੋਲ ਖੋਲਤੀ ਸੀ ਮੁੱਖ ਮੰਤਰੀ ਸਾਹਿਬ ਨੇ ਵੈਸੇ ਤਾਂ ਹਰਜੋਤ ਬੈਂਚ ਨੇ ਵੀ ਖੋਲੀ ਆ ਕਿ 300 ਟੀਚਰ ਪ੍ਰਮੋਟ ਕੀਤਾ ਉਹਨਾਂ ਚੋਂ ਇੰਗਲਿਸ਼ ਜੇ ਪ੍ਰਮੋਟ ਕਰਤੇ ਇੰਗਲਿਸ਼ ਪੜਾਈ ਕਦੇ ਨਹੀਂ ਉਹਨਾਂ ਨੇ ਉਹਦਾ ਰੌਲਾ ਅੱਡ ਪੈਂਦਾ ਫਿਰਦਾ ਤੇ ਹੁਣ ਹੈਲਥ ਦੀ ਖੋਲਤੀ ਜੇ ਤੁਹਾਡਾ ਹੈਲਥ ਦਾ ਐਡਾ ਵਧੀਆ ਕੰਮ ਤੁਸੀਂ ਕੀਤਾ ਕਿ ਭਾਈ ਉੱਥੇ ਕਿਲੋਮੀਟਰ ਦੀ ਦੂਰੀ 'ਚ ਆਮ ਆਦਮੀ ਕਲੀਨਿਕ ਸੀ ਮੁੱਖ ਮੰਤਰੀ ਸਾਹਿਬ ਦਾ ਉੱਥੋਂ ਇਲਾਜ ਹੋ ਜਾਂਦਾ ਨਾਲੇ ਕੰਮ ਠੀਕ ਹੋ ਜਾਂਦਾ ਨਾਲੇ ਅਸੀਂ ਵੀ ਕਹਿੰਦੇ ਕਿ ਵਾਕੇ ਇਲਾਜ ਵਧੀਆ ਹੋ ਗਿਆ ਇਸ ਲਈ ਮੈਂ ਇੱਕ ਤਾਂ ਮੈਂ बार-बार ਕਹਿੰਦਾ ਇਟਸ ਨਾਟ ਅ ਮੈਟਰ ਆਫ ਜੋਕ ਇਟ ਇਜ਼ ਅ ਮੈਟਰ ਆਫ ਕੰਸਰਨ ਕਿ ਉਹ ਛੇਤੀ ਤੋਂ ਛੇਤੀ ਠੀਕ ਹੋਣ ਮਗਰ ਐਟ ਦ ਸੇਮ ਟਾਈਮ ਕਿ ਇਹੇ ਜੀ ਫਜ਼ੂਲ ਖਰਚੀ ਔਰ ਕਾਨੂੰਨ ਨੂੰ ਤੋੜਨਾ ਮੈਂ ਉਹਦੀ ਜ਼ਰੂਰ ਉਹ ਉਹਨੂੰ ਕੰਡੈਮ ਕਰਦਾ ਕਿਉਂਕਿ ਉੱਥੇ ਜਾ ਕੇ ਤੁਹਾਨੂੰ ਵੀ ਪਤਾ ਕੋਲੋ ਚ ਕਿਸੇ ਨੂੰ ਨੇੜੇ ਲੱਗਣਦੇ ਰੇ ਵੈਸੇ ਮੈਂ ਫੋਟੋ ਦੇ ਦੂੰਗਾ ਉਹ ਵੀ ਆਉਂਗਾ ਪਹਿਲਾਂ ਇਹ ਇਹ ਨਾ ਕਰੇ ਫਿਰ ਮੈਂ ਦਊ ਕੱਲ ਵੀ ਜਦੋਂ ਜਹਾਜ਼ ਚ ਵਾਪਸ ਗਏ ਆ ਸੁਣ ਲਓ ਮੇਰੀ ਗੱਲ ਇਹਨਾਂ ਨਾਲ 8 10ਕ ਬੰਦੇ ਸੀ ਉਹਨਾਂ ਦਸਾਂ ਚ ਇੱਕ ਇਹਨਾਂ ਦੀ ਧਰਮ ਪਤਨੀ ਜੀ ਸਨ ਇੱਕ ਇਹਨਾਂ ਦਾ ਬੇਟੀ ਸਨ ਇੱਕ ਬਲਕਾਰ ਸੋਸੀ ਸਤਨਾਮ ਸੋਸੀ ਜੇ ਚਾਹਣਗੇ ਤਾਂ ਮੈਂ ਸਾਰਿਆਂ ਦੇ ਨਾਂ ਦੱਸ ਦੂੰ ਮੇਰੀ ਖਬਰ ਕੱਚੀ ਨਹੀਂ ਕਿਉਂਕਿ ਮੈਂ ਕੰਸਰਨਡ ਆ ਔਰ ਵਿਰੋਧੀ ਧਿਰ ਚ ਆ ਮੇਰਾ ਕੰਮ ਹੈ ਧਿਆਨ ਰੱਖਣਾ ਕੰਸਰਨ ਸਰ ਬਾਗਡੋਰ ਹੋਰ ਹੱਥ ਚ ਲੱਗਦਾ ਨਹੀਂ ਕਿ ਐਡੀ ਨੇੜੇ ਜਿਹੇ ਪੰਜਾਬ ਦੀ ਕਹਿੰਦੇ ਚੱਕਰ ਹੀ ਉੱਥੋਂ ਪਿਆ ਸਰ ਦਿੱਲੀ ਦੇ ਸੀਐਮ ਨਾਲ ਵੀ ਰਿਲੇਟਡ ਹੈਗਾ ਇਸ ਥੀਮ ਨੂੰ ਲੈ ਕੇ ਚੱਕਰ ਚੱਕਰ ਹੀ ਕਹਿੰਦੇ ਉੱਥੋਂ ਸ਼ੁਰੂ ਹੋਇਆ ਜੀ ਜਾਣਾ ਚਪਾਲ ਵਾਸਤੇ ਸੀ న్యూਸ 18 ਵਾਸਤੇ ਪਹਿਲਾਂ ਖਬਰ ਦੇ ਦਿੱਤੀ ਕਿ ਦਿੱਲੀ ਚ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ ਤੂੰ ਵੀ ਦੇ ਦੀ ਉਹ ਪਤਾ ਨਹੀਂ ਉਹਦਾ ਉਹਦੇ ਗੰਮ ਚ ਹੀ ਕੰਮ ਕਿੱਲੀ ਨਾਪਦੀ ਕਿ ਉਹ ਕਿੱਲੀ ਵੱਧ ਨੱਪੀ ਜਾਂਦੀ ਤੁਹਾਨੂੰ ਪਤਾ ਹੈ ਜਦੋਂ ਜਿਹੜਾ ਨੱਪਦਾ ਉਹਨੂੰ ਪਤਾ ਕਿ ਫੇਰ ਅੰਦਾਜ਼ਾ ਨਹੀਂ ਤਾਂ ਲੈਂਦਾ ਗੰਮ ਚ ਹੀ ਦੱਬੀ ਆ ਕਿੱਲੀ ਪਹਿਲਾਂ ਉਧਰ ਦੱਬਤੀ ਚਪਾਲ ਚਲੇ ਗਏ ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਕੇ ਤੇ ਬੁੜਕ ਕੇ ਉਹ ਡਿੱਗੇ ਹੋਰ ਤਾਂ ਮਸਲਾ ਕੋਈ ਨਹੀਂ ਬਟ ਖਬਰ ਇਹ ਹੈ ਕਿ सीएम साहब ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ ਸਾਡਾ ਤਾਂ ਨੁਕਸਾਨ ਹੋਣਾ ਜੀ ਪੰਜਾਬ ਦਾ ਐਕਸਾਈਜ ਉਹਦੇ ਨਹੀਂ ਡਿੱਗ ਜਾਣਾ ਰੈਵਨਿਊ ਮੇਲਾ ਦਾ ਇੱਕ ਆਹੀ ਤਾਂ ਵਧੂ ਝਟਕੇ ਨਾਲ ਗਮ ਚ ਫੇਰ ਡਿੱਗ ਜੂ ਰਕੇ ਸਾਹਿਬ ਜਿਹੜੇ ਇਲਾਕੇ ਤੁਸੀਂ ਬੈਠੇ ਹੋ ਇੱਥੇ ਖਾੜਾ ਚ ਕਰੋੜਾਂ ਦਾ ਨੁਕਸਾਨ ਹੋਇਆ ਬਾਦ ਸਾਹਿਬ ਨੇ ਕਿਹਾ ਕਿ ਮੈਂ ਬੱਕਰੀ ਕੁੱਕੜੀ ਸਾਰਿਆਂ ਦਾ ਮੁਆਵਜ਼ਾ ਦਾਂਗਾ ਇੱਥੇ ਇਲਾਕੇ ਚ ਕਿਸੇ ਨੂੰ ਕੀ ਪਟਿਆਲੇ ਚ ਪੰਜਾਬ ਚ ਕਿਸੇ ਨੂੰ ਨਹੀਂ ਮਿਲਿਆ ਕਿੱਧਰ ਦੇ ਭਰਾਵਾ ਉਹ ਤਾਂ ਬਹੁਤ ਕੁਝ ਕਹਿੰਦਾ ਬੱਕਰੀ ਕੁੱਕੜੀ ਦਾ ਮੁਆਵਜ਼ਾ ਉਹਦੋਂ ਦਿੰਦਾ ਜਦੋਂ ਖਾਦੀ ਪੀਤੀ ਚ ਬੋਲਦਾ ਜੋ ਤੁ ਨੂੰ ਆ ਜਾਂਦੀ ਹੈ ਹੋਸ਼ ਫਿਰ ਨਾ ਉਹਨੂੰ ਚੇਤੇ ਆਉਂਦੀ ਹੈ ਬੱਕਰੀ ਨਾ ਆਉਂਦੀ ਹੈ ਕੂਕੜੀ ਨਾ ਹੁੰਦਾ ਕਿਸਾਨ ਮੈਂ ਬਾਤ ਸ਼ੁਰੂ ਹੀ ਗੱਲ ਐਗਰੀਕਲਚਰ ਪਾਲਿਸੀ ਤੋਂ ਕੀਤੀ ਹੈ ਇਹ ਪਟਿਆਲੇ ਦਾ ਸਾਥ ਜੀ ਸਾਹਿਬ ਇਹ ਚ ਬੜਾ ਦੇਖੋ ਮੈਂ ਇੱਕ ਗੱਲ 'ਚ ਇੱਜ਼ਤ ਕਰਦਾ ਕਿ ਇਹਨਾਂ ਦਾ ਐਮ.ਐਲ.ਏ. ਸਾਹਿਬ ਨੇ ਗੋਗੀ ਸਾਹਿਬ ਲੁਧਿਆਣੇ ਤੋਂ ਜਿਨ੍ਹਾਂ ਨੇ ਬੁੱਢਾ ਨਾਲੇ ਦਾ 32.5 ਸਾਲ ਹੋ ਗਏ ਜੀ ਨਹੀਂ ਪੱਥਰ ਰੱਖੇ ਨੂੰ ਉਹਨਾਂ ਨੇ ਆਪ ਜਾ ਕੇ ਨਹੀਂ ਪੱਥਰ ਭੰਨਣਾ ਸ਼ੁਰੂ ਕੀਤਾ ਪਟਿਆਲੇ ਦੀ ਵੀ ਉਹ ਤਸਵੀਰ ਹੈ ਮੈਂ ਤੁਹਾਨੂੰ ਕਹੀ ਨਹੀਂ ਪੱਥਰ ਇੱਥੇ ਭਗਵੰਤ ਸਿੰਘ ਸਾਹਿਬ ਦੇ ਦਿਖਾ ਦੂ ਜਿੱਥੇ ਇੱਕ ਦਿਵਾਨੀ ਦਾ ਕੇ ਕੰਮ ਨਹੀਂ ਹੋਇਆ ਅੱਜ ਪੰਜਾਬ ਦੀ ਸਾਰੀਆਂ ਲਿੰਕ ਰੋਡਾਂ ਟੁੱਟ ਗਈਆਂ ਨੇ ਬੁਰਾ ਹਾਲ ਹੈ ਕੀ ਰਿਪੇਅਰ ਹੋ ਰਹੀ ਹੈ ਅਨਸਰ ਇਜ਼ ਨੋ ਪੰਜਾਬ ਪਹੁੰਚ 4 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਡੀਜ਼ਲ ਪੈਟਰੋਲ ਤੁਸੀਂ ਸਭ ਤੋਂ ਮਹਿੰਗਾ ਕਰਤਾ ਤੁਹਾਡੇ ਕੋਲ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਨੇ ਮਗਰ ਮੁੱਖ ਮੰਤਰੀ ਜਿਹੜਾ ਆਮ ਆਦਮੀ ਦੀ ਸੀਗਾ ਉਹ ਜਹਾਜ਼ ਤੇ ਜਾਂਦਾ ਹੈ ਜਹਾਜ਼ ਤੇ ਆਉਂਦਾ ਔਰ ਜਹਾਜ਼ ਦੀ ਦਰਬਾਰ ਤੋਂ ਰੱਜ ਕੇ ਕਰ ਰਿਹਾ ਜੇ ਜਹਾਜ਼ ਕੋ ਤੇ ਉਹ ਵੀ ਦੱਸ ਦਿਨਾ ਉਹਦੀ ਫੋਟੋ ਬਖਾਵਾਂ ਕਿਹੜਾ ਜਹਾਜ਼ ਸੀ ਤੁਸੀਂ ਫਿਰ ਮਹਿਸੂਸ ਕਰੋਗੇ ਕਿ ਯਾਰ ਮਜ਼ਾਕ ਬਣਿਆ ਪਿਆ ਇਹ ਮੁਝੇ ਫੈਸਾ ਹੋਵੇ ਕਿ ਦਿੱਲੀ ਦੇ ਵਿੱਚ ਹੁਣ ਸੀਐਮ ਚੇਂਜ ਕੀਤਾ ਹੈ ਔਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਨੈਤਿਕਤਾ ਹੁੰਦੀ ਹੈ ਸੁਖਵੀਰ ਬਾਦਲ ਅਸਤੀਫਾ ਦੇ ਕੇ ਸੀਨੇ কাল ਤੱਕ ਸਰਪੇਸ਼ ਨਹੀਂ ਹੋਈ ਔਰ ਕੇਜਰੀਵਾਲ ਨੇ ਅਸਤੀਫਾ ਦਿੱਤਾ ਔਰ ਫੈਮਲੀ ਨੂੰ ਅੱਗੇ ਨਾ ਰੱਖ ਕੇ ਕਿਸੇ ਹੋਰ ਨੂੰ ਸੀਐਮ ਬਣਾਇਆ ਔਰ ਅੱਜ ਅਸ਼ਵੀ ਪਲੇਰ ਹਰਾਨ ਨੇ ਇਹ ਟਵੀਟ ਵੀ ਕੀਤਾ ਸੀ ਫੇਸਬੁਕ ਤੇ ਵੀ ਉਹਨਾਂ ਨੇ ਪਾਇਆ ਸੀ ਕਿ ਬਦਲਾਅ ਦੀ ਹਵਾ ਕੇਵਲ ਦਿੱਲੀ ਚ ਨਹੀਂ ਹੋਈ ਇਹ ਪੰਜਾਬ ਦੇ ਵਿੱਚ ਵੀ ਆ ਰਹੀ ਹੈ ਹੌਲੀ ਹੌਲੀ ਔਰ ਹੋ ਸਕਦਾ ਹੈ ਕਿ ਇੱਥੇ ਵੀ ਮੁੱਖ ਮੰਤਰੀ ਦੀ ਕੁਰਸੀ ਨੂੰ ਖਤਰਾ ਹੋਵੇ ਨਹੀਂ ਇਹ ਗੱਲ ਨਾ ਜੀ ਤੁਸੀਂ ਸ਼ਾਇਦ ਮੇਰੀ ਗੱਲ ਸੁਣੀ ਨਹੀਂ ਇਹ ਪੰਗਾ ਹੀ ਇਥੋਂ ਪਿਆ ਅਸਲ ਗੁਨੇਗਾਰੀ ਕੇਜਰੀਵਾਲ ਸਾਹਿਬ ਨੇ ਉਹਨਾਂ ਨੇ ਜਦ ਭਗਵੰਤ ਮਾਨ ਸਾਹਿਬ ਨੂੰ ਕਿਹਾ ਕਿ ਮੈਂ ਅਸਤੀਫਾ ਦੇ ਤਾ ਤੈਨੂੰ ਵੀ ਦੇਣਾ ਪੈਣਾ ਕਹਿੰਦੇ ਉਸ ਤੋਂ ਬਾਅਦ ਜਿਹੜੀ 8 ਪੀਐਮ ਤੋਂ ਬਾਅਦ ਵਾਲੀ ਕਹਾਣੀ ਸੀ ਉਹ 2 ਪੀਐਮ 'ਤੇ ਸ਼ੁਰੂ ਹੋ ਗਈ ਉਹ ਕਹਿੰਦੇ ਕਿ ਸੁਖਬੀਰ ਔਰ ਮੁੜ ਕੇ ਕੰਮ ਨਹੀਂ ਰੁਕਿਆ ਉਹ ਕਹਿੰਦੇ ਸੁਖਬੀਰ ਹਰੀ ਨੇ ਅਸਤੀਫਾ ਦੇ ਕੇ ਜਾ ਸਕਦੇ ਸੀ ਤੇ ਹਾਲੇ ਸੁਖਬੀਰ ਜੀ ਦਾ ਫਿਕਰ ਨਾ ਕਰੋ ਹਾਲੇ ਪਾਸ ਸਰਕਾਰ ਦਾ ਫਿਕਰ ਕਰੋ ਜਿਹੜਾ ਜੱਪ ਪੱਗੇ ਨੂੰ ਫੜੇ ਹੋ ਤੁਸੀਂ ਇਹ ਜਿਹੜਾ ਜਹਾਜ਼ ਜੁੱਟਦਾ ਫਿਰਦਾ ਨਾ ਪ੍ਰਾਈਵੇਟ ਦਾ ਖਰਚਾ ਤੁਸੀਂ ਵੀ ਦਿਨੇ ਪੈਣ ਜੀ ਤੁਸੀਂ ਥੋੜਾ ਧਿਆਨ ਰੱਖੋ ਇੰਨਾਂ ਗੱਲਾਂ ਦਾ ਸਰ ਇੱਕ ਮਾਲੀ ਨੂੰ ਜਿਹੜਾ ਚੁੱਕਿਆ ਗਿਆ ਜੀ ਵੇਖੋ ਮੈਂ ਭਾਵੇਂ ਮਾਲੀ ਸਾਹਿਬ ਦੀ ਸਾਡੀ ਆਪਸ ਕੋਈ ਐਡੀ ਸੁਰਸਰ ਰਲਦੀ ਨਹੀਂ ਮਗਰ ਮਾਲੀ ਸਾਹਿਬ ਨਾਲ ਵੀ ਜੋ ਹੋਇਆ ਮੈਂ ਉਸ ਨੂੰ ਕੰਡੈਮ ਵੀ ਕੀਤਾ ਔਰ ਮੈਂ ਮਹਿਸੂਸ ਕਰਦਾ ਕਿ ਇਹ ਐਮਰਜੈਂਸੀ ਜੋ ਇੰਦਰਾ ਗਾਂਧੀ ਨੇ ਲਾਈ ਸੀ ਉਹ ਐਮਰਜੈਂਸੀ ਵਾਲੇ ਹਾਲਾਤ ਹੋਣ ਨੇ ਉਸ ਬੰਦੇ ਨੂੰ ਇਹੀ ਨਹੀਂ ਪਤਾ ਕਿ ਮੇਰੇ ਤੇ ਪਰਚਾ ਕੀਆ ਉਹਨੂੰ ਮਿਸਲੀਡ ਕਰਕੇ ਥਾਣੇ ਲੈ ਕੇ ਗਏ ਫਿਰ ਉਹਨੂੰ ਅਰੈਸਟ ਕਰਤੀ ਆ ਉਹਦੀ ਗਲਤੀ ਸਿਰਫ ਇੰਨੀ ਆ ਕਿ ਉਹ ਬੜੀ ਹਿੰਮਤ ਨਾਲ ਆਪਦੀ ਗੱਲ ਭਗਵੰਤ ਮਾਨ ਦੇ ਖਿਲਾਫ ਰੱਖਦੇ ਜਿਹੜਾ ਵੀ ਭਗਵੰਤ ਮਾਨ ਦੇ ਖਿਲਾਫ ਗੱਲ ਕਰਦਾ ਉਹਤੇ ਕਾਰਵਾਈ ਤਾਂ ਨਿਸ਼ਚਿਤ ਹੀ ਆ ਹੁਣ ਮੈਂ ਜੇ ਆਪ ਦਾ ਕਨਸਰਨ ਵੀ ਦਿਖਾਇਆ ਤੁਹਾਨੂੰ ਕਿ ਭਾਈ ਇਹਨੂੰ ਇੰਨਾ ਪੈਗ ਨਹੀਂ ਲਾਉਣਾ ਚਾਹੀਦਾ ਤੇ ਮੇਰੇ ਤੇ ਵੀ ਕਾਰਵਾਈ ਹੋ ਸਕਦੀ ਮਗਰ ਅਸੀਂ ਠੀਠ ਠੀਠਾਂ ਚੋਂ ਆ ਸਾਨੂੰ ਨਹੀਂ ਕੋਈ ਫਰਕ ਮੈਂ ਜੋ ਗੱਲ ਕਹਿ ਰਿਹਾ ਸਹੀ ਕਹਿ ਰਿਹਾ ਔਰ ਆਊਟ ਆਫ ਕਨਸਰਨ ਕਹਿ ਰਿਹਾ ਕਿ ਸ਼ਾਇਦ ਹਟ ਜਾਣ ਮੇਰੇ ਕਨਸਰਨ ਰੇਜ ਕੀਤੇ ਆ ਤੇ ਪੰਜਾਬ ਦਾ ਵੀ ਭਲਾ ਨਹੀਂ ਤਾਂ ਜੋ ਹਾਲਾਤ ਪੰਜਾਬ ਦੇ ਪੜੇ ਅੱਜ ਦੇਖੋ ਅੱਜ ਕੀ ਖਬਰ ਲੱਗੀ ਹੈ ਇੱਕ ਤਾਂ ਐਗਰੀਕਲਚਰ ਪਾਲਿਸੀ ਬਾਰੇ ਜਿਹੜਾ ਫੇਲ ਪਾਲਿਸੀ ਹੈ ਦੂਜੀ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਬਾਰੇ ਲੱਗੀ ਹੈ ਉਹਦੇ 'ਚ ਇਟਸ ਨਾਟ ਅ ਜੋਕ ਕਿ ਤੁਹਾਡਾ ਡੀਜੀਪੀ ਪੰਜਾਬ ਦਾ ਜਾ ਕੇ ਕਹਿ ਰਿਹਾ ਕਿ ਹਾਂ ਜਦੋਂ ਦਾ ਰੌਲੈਂਸ ਬਿਸ਼ਨੋਈ ਦਾ ਇਹ ਸਿੱਧੂ ਮੂਸੇ ਵਾਲੇ ਦਾ ਕੇਸ ਹੋਇਆ ਉਹਦਾ ਮਰਡਰ ਹੋਇਆ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਥੇ ਇੰਟਰਵਿਊ ਵੀ ਹੋਈ ਔਰ ਫਰੋਤੀਆਂ ਦੇ ਕੇਸ ਵੀ ਵਧੇ ਐਕਸਟੋਰਸ਼ਨ ਟਾਰਗੇਟ ਕਿਲਿੰਗ ਵਧੀਆ ਨੇ ਇਸ ਦੇ ਸੇ ਜੋਕ ਕਿ ਬੰਦਾ ਥੋੜੀ ਜੇਲ੍ਹ ਚ ਹੋਵੇ ਤੇ ਥੋੜੀ ਪੁਲਿਸ ਜਾ ਕੇ ਆਨਰੇਬਲ ਹਾਈ ਕੋਰਟ ਚ ਕਹਿ ਰਹੀ ਹੈ ਕਿ ਹਾਂ ਸਾਡੀ ਜੇਲ੍ਹਾਂ ਚ ਆਉਣ ਕਰਕੇ ਕੰਮ ਵੱਧ ਗਿਆ ਸਾਡੀ ਜੇਲ੍ਹਾਂ ਚ ਕੀ ਇਹ ਫੇਲੀਅਰ ਨਹੀਂ ਲਾਅ ਐਂਡ ਆਰਡਰ ਕਿਹਦਾ ਸਬਜੈਕਟ ਹੈ ਭਗਵੰਤ ਮਾਨ ਦਾ ਜੇਲ੍ਹ ਮਿਨਿਸਟਰ ਕੌਣ ਹੈ ਭਗਵੰਤ ਮਾਨ 43000 ਕੋਲਾਂ ਦੀ ਡਿਟੇਲ ਹਾਈ ਕੋਰਟ ਚ ਸਬਮਿਟ ਹੋਈ ਹੈ ਕਿ ਜਿਹੜੀਆਂ ਗਈਆਂ ਨੇ ਕੀ ਲਾਅ ਐਂਡ ਆਰਡਰ ਦੇ ਜੋ ਧੱਜੀਆਂ ਉਡਾਈਆਂ ਜਾ ਰਹੀਆਂ ਤੁਹਾਡੇ ਸਾਹਮਣੇ ਨੇ ਸੋ ਇਟ ਇਜ਼ ਅ ਮੈਟਰ ਆਫ ਸੀਰੀਅਸ ਕਨਸਰਨ ਜੋ ਕੁਝ ਹੋ ਰਿਹਾ ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜਿਹੜੀ ਦਿੱਲੀ ਸ਼ਰਾਬ ਘਟਾਲਾ ਪਾਲਸੀ ਆ ਉਹੀ ਪਾਲਸੀ ਪੰਜਾਬ ਦੀ ਆ ਤੇ ਤੂੰ ਵੀ ਲੰਬੇ ਹੋ ਜਾ ਕਿ ਮੇਲਾ ਦਾ ਪਾਲਸੀ ਦਾ ਅਸਲੀ ਸ਼ਰਾਬ ਇੱਥੇ ਹੋ ਗਿਆ ਕਿ ਗੱਲ ਰੌਲਾ ਤਾਂ ਅਸੀਂ ਸ਼ਰਾਬ ਘਟਾਲੇ ਦਾ ਇਹ ਆਪ ਹੀ ਛੇ ਬਣਤੇ ਹੋ ਗਿਆ ਚਲੋ ਰੱਬ ਸਤਿ ਸਭਕੀ ਜੇ ਮੇਰੇ ਥੋੜੀ ਕੋਈ ਗੱਲਬਾਤ ਹੋਈਏਗੀ ਉੱਥੇ ਕਿਸੇ ਨਾਲ ਦੀ ਔਰ ਮੇਰੇ ਨਾਲ ਕਰਦਾ ਗੱਲ ਕਿਤੇ ਨਾਲ ਭਗਵੰਤ ਨਾਲ ਜਿਹੜੇ ਹੋਰ ਨੇੜੇ ਦੇ ਨਾਲ ਨਹੀਂ ਉਹਦੇ ਨਾਲ ਸ਼ਾਮ ਸ਼ਾਮ ਜੇ ਇਹਨੂੰ ਗੱਲ ਹੋਣੀ ਹਾਲੇ ਤਾਂ ਲੱਥਣ ਢੀਆ ਹਾਂ ਹਾਂ ਹਾਲੇ ਕਿਤੋਂ ਗੱਲ ਹੋ ਜਾਣੀ ਨਹੀਂ ਸੁੱਤਰ ਤੁਹਾਡੇ ਕਾਫੀ ਸ਼ਾਕ ਬਨੇ ਸੁੱਤਰਾਂ ਉਹ ਤੋਂ ਕੋਈ ਖਬਰ ਨਹੀਂ ਉੱਥੇ ਜੀ ਪੂਰਾ ਬਾਡੀ ਸਕੈਨ ਚੱਲ ਰਿਹਾ ਤੁਹਾਨੂੰ ਲੰਮੀ ਸਾਰੀ ਬੁਲੇਟਿਨ ਪੇਸ਼ ਕੀਤੀ ਜਾਊਗੀ ਸ਼ਾਮ ਨੂੰ ਕਿ ਜੀ ਇਹਨੂੰ ਐ ਨੁਕਸ ਪਿਆ ਇਹਦੇ ਐ ਪਿਆ ਬਾਡੀ ਸਕੈਨ ਕਰਾਉਣਾ ਪਿਆ ਕਿ ਕੀ ਚੱਕਰ ਚੱਲਿਆ ਮਗਰ ਐਡੀ ਸੀਕਰੇਸੀ ਦੀ ਲੋੜ ਨਹੀਂ ਸੀ ਤੁਹਾਨੂੰ ਕਹਿੰਦੇ ਇਲਾਜ ਇੱਥੋਂ ਕਰਾਓ ਆਮ ਆਦਮੀ ਕਲੀਨਿਕ ਤੋਂ ਕਰਾਓ ਤੇ ਇਹਦਾ ਪੋਲੋ ਤੋਂ ਕਿਉਂ ਕਰਾਓ ਪ੍ਰਾਈਵੇਟ ਹਸਪੀਟਲ 'ਚ ਕਿਉਂ ਲਿਜਾਓ ਮਤਲਬ ਆਪ ਹੀ ਪੋਲ ਖੋਲ ਰਹੇ ਕਾਰਨ ਬੜਾ ਸਿੰਪਲ ਸੀ ਇੱਥੇ ਕਹੇ ਨਾ ਕਹੇ ਡਾਕਟਰ ਨੇ ਤੁਹਾਡੇ ਵਰਗੇ ਪੱਤਰਕਾਰ ਵੀਰ ਨੂੰ ਕਹਾਣੀ ਦੱਸ ਦੇਣੀ ਸੀ ਕਿ ਰੌਲਾ ਕੋਈ ਨਹੀਂ ਵੱਧ ਖਾਦੀ ਪੀਤੀ ਗਈ ਇਹ ਗੱਲ ਲੁਕੋਣ ਲਈ ਉੱਥੇ ਲੈ ਕੇ ਗਏ ਸਰ ਸੀਐਮ ਸਾਹਿਬ ਦੇ ਵੱਲੋਂ ਦਾ 26 ਜੀਰੀ ਲਵਾ ਦਿੱਤੀ ਗਈ ਸੀ ਕਿਸਾਨਾਂ ਨੂੰ ਕਹਿ ਕੇ 26 ਜੀਰੀ ਹਾਂਜੀ ਹਾਂਜੀ ਹੁਣ ਜਿਹੜੇ ਸੈਲਰ ਮਾਲਕ ਨੇ ਜੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ 100 26 ਜੀਰੀ ਲੈਣੀ ਲੇਗੀ ਤੇ ਕਿਸਾਨਾਂ ਦੀ ਫਸਲ ਸੜ ਤੇ ਹੈਗੀ ਕਿਵੇਂ ਦੇਖਦੇ ਹੋਗੇ ਕਿੰਨਾ ਕਿਉਂਕਿ ਕਿਸਾਨਾਂ ਨੂੰ ਅੱਗੇ ਕਾਫੀ ਪ੍ਰੋਬਲਮ ਆਉਣੀ ਹੈ ਤੇ ਸੈਲਰ ਮਾਲਕ ਮੰਨਣ ਨੂੰ ਤਿਆਰ ਨਹੀਂ ਹੈ ਕਿ ਕੋਈ ਥਰਡ ਪਾਰਟੀ ਦੇ ਵੱਲੋਂ ਇਸ ਬਾਰੇ ਨਹੀਂ ਦੇਖੋ ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੈ ਜੀ ਦੇਖੋ ਜਿਹੜੀ ਚੀਜ਼ ਜਿਹੜੀ ਫਸਲ ਜਾਂ ਜਿਹੜੀ ਵੈਰਾਈਟੀ ਸੈਲਰ ਮਾਲਕ ਲੈਣ ਤੋਂ ਇਨਕਾਰ ਕਰ ਰਹੇ ਹੋ ਕੋਈ ਅੱਜ ਰਾਤੂ ਰਾਤ ਇਨਕਾਰ ਕਰ ਨਹੀਂ ਰਹੇ ਹੋ ਤਾਂ ਪਹਿਲਾਂ ਹੀ ਪਬਲਿਕ ਡੋਮੇਨ 'ਚ ਇਹ ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੈ ਲੈਪਸ ਹੈ ਔਰ ਮੈਂ बार-बार ਕਹਿ ਰਿਹਾ ਕਿ ਸਾਰੀ ਐਗਰੀਕਲਚਰ ਪ੍ਰਣਾਲੀ ਨੂੰ ਲੈ ਕੇ ਬੜਾ ਵੱਡਾ ਲੈਪਸ اور ਫੇਲੀਅਰ ਚੱਲ ਰਿਹਾ ਹੈ ਨਾ ਤਾਂ ਕਿਸਾਨ ਖੁਦਕੁਸ਼ੀ ਰੋਕ ਰਹੀ ਆ ਨਾ ਕਿਸਾਨ ਕਰਜ਼ਾਈ ਹੁਣ ਤੋਂ ਖੇਤ ਮਜ਼ਦੂਰ ਜਾਂ ਕਿਸਾਨ ਦੀ ਘਟौती ਹੋ ਰਹੀ ਔਰ ਇਹ ਸਾਰੀ ਚੀਜ਼ਾਂ ਵਿਲ ਓਨਲੀ ਹੈਡ ਟੂ ਇਟ ਜੇ ਤਉਨੂੰ ਐਮਐਸਪੀ ਨਹੀਂ ਮਿਲਨੀ ਜਦ ਉਹਦੀ ਫਸਲ ਨਹੀਂ ਚੱਕੀ ਜਾਣੀ ਤੇ ਫਿਰ ਕੀ ਰਸਤਾ ਆਲਟਰਨੇਟਿਵ ਕਿਸਾਨ ਨੂੰ ਕੀ ਰੂਟ ਦਿਸਦਾ ਜਦੋਂ ਵੱਧ ਕਰਜ਼ਾਈ ਹੁੰਦਾ ਮਜੀਠੀਆ ਸਾਹਿਬ ਸੰਗਨਰ ਨੋ ਉਹਨਾਂ ਦੇ ਤੇ ਜੋ AK47 ਨਹੀਂ ਲੈ ਕੇ ਜਾਂਦੇ ਸੋ ਤੁਹਾਨੂੰ ਕੀ ਲੱਗਦਾ ਹੈ ਬਿਆਨ ਜਿਹੜੇ ਨੇ ਲਗਾਤਾ ਉਹ ਕੋਈ ਸਿਆਣੀ ਬੀਬੀ ਦਾ ਸਵਾਲ ਪੁੱਛੀ ਦਾ ਕਵਲੀਆਂ ਦਾ ਮੈਂ ਜਵਾਬ ਦੇਣ ਸ਼ਬਦ ਨੂੰ ਮੇਰੀ ਮੇਰੀ ਇੱਕ ਰਿਕਵੈਸਟ ਹੈ ਦੇਖੋ MP ਬਣ ਜਾਣਾ ਚਲੋ ਉੱਥੋਂ ਦੇ ਲੋਕਾਂ ਦਾ ਫੈਸਲਾ ਮਗਰ ਉਹਨਾਂ ਦੀ ਇੰਟੈਲੈਕਟ ਲੈਵਲ ਉਹਨਾਂ ਦੀ ਜੋ ਗੱਲਾਂ ਦੀ ਸੋਚਣ ਸ਼ਕਤੀ ਹੈ ਸਮਝ ਹੈ ਉਹ ਤਾਂ ਨਹੀਂ ਨਾ ਬਦਲ ਸਕਦੀ ਔਰ ਮੈਂ ਸਮਝਦਾ ਹਾਂ ਐਮਰਜੈਂਸੀ ਚ ਜੋ ਕੋਸ਼ੋ ਗਲਤ ਤਰੀਕੇ ਨਾਲ ਪੰਜਾਬ ਦੀ ਇਸ ਪਵਿੱਤਰ ਧਰਤੀ ਨੂੰ ਪੰਜ ਦਰਿਆਵਾਂ ਦੀ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਇਸ ਧਰਤੀ ਨੂੰ ਜੇ ਇਸ ਗਲਤ ਤਰੀਕੇ ਨਾਲ ਸਿੱਖਾਂ ਨੂੰ ਪੋਟਰੇ ਕੀਤਾ ਜਾ ਰਿਹਾ ਉਹ ਬਿਲਕੁਲ ਗਲਤ ਹੈ ਔਰ ਇਹਦੇ ਨਾਲ ਪੰਜਾਬ ਨੂੰ ਔਰ ਪੰਜਾਬੀਆਂ ਦੇ ਮਨ ਨੂੰ ਵੱਡੀ ਠੇਸ ਪਹੁੰਚਣੀ ਹੈ ਔਰ ਸੀਰੀਅਸ ਸੀਰੀਅਸ ਏਲੀਨ ਨੇਸ਼ਨ ਦਾ ਇਹਦੇ ਚ ਫਿਕਰ ਪੈ ਸਕਦਾ ਔਰ ਭਾਰਤੀ ਜਨਤਾ ਪਾਰਟੀ ਨੂੰ ਭਾਈਚਾਰਕ ਸਾਂਝ ਬਾਰਡਰ ਸਿਕਿਉਰਿਟੀ ਨੂੰ ਜੇ ਕੈਮ ਰੱਖਣਾ ਹੈ ਤੇ ਕੰਗਨਾ ਰਣੌਤ ਵਰਗੇ ਲੀਡਰਾਂ ਨੂੰ ਸੈਂਸਰ ਕਰਨਾ ਪੈਣਾ ਉਹਨਾਂ ਨੇ ਪਹਿਲਾਂ ਕਿਸਾਨ ਭਰਾਵਾਂ ਦੇ ਉਲਟ ਬਹੁਤ ਟਿੱਪਣੀ ਕੀਤੀ ਉਹਦਾ ਰਿਜ਼ਲਟ ਖਾਮਿਆਜਾ ਨਿਕਲਿਆ ਸਾਡੀ ਸਤਿਕਾਰਯੋਗ ਬਜ਼ੁਰਗ ਮਾਤਾ ਜੀ ਬਾਰੇ ਕਹਿ ਕੇ ਕੀ ਇਹ ਦਿਹਾੜੀ 'ਚ ਆਉਂਦੇ ਆ ਉਹਦਾ ਬਹੁਤ ਵੱਡਾ ਰੋਸ ਹੋਇਆ ਫਿਰ 에어ਪੋਰਟ ਦਾ ਇਨਸੀਡੈਂਟ ਹੋਇਆ ਹੁਣ ਐਮਰਜੈਂਸੀ ਥੋਡੇ ਲਈ ਪੈਸੇ ਕਮਾਉਣ ਦਾ ਜ਼ਰੀਆ ਹੋਣਾ ਮਗਰ ਤੁਸੀਂ ਆਪਦੇ ਪੈਸੇ ਕਮਾਉਣ ਦੇ ਜ਼ਰੀਏ 'ਚ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਜਾਂ ਸਿੱਖਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚਾਓ ਮਾਹੌਲ ਨਾ ਖਰਾਬ ਕਰੋ ਰਮਨਜੀਤ ਮਛੂ ਦੇ ਪਿਆਰ ਦੇ ਵਿੱਚ ਜੀ ਸਾਹਿਬ ਜੀ ਸਾਹਿਬ ਜੀ ਦੇ ਗੱਲ ਕਰਦੇ ਜਾ ਰਹੇ ਹੋ ਦੇਖੋ ਤੁਹਾਨੂੰ ਇਹਨੀਆਂ ਖਬਰਾਂ ਮੇਰੇ ਸਵਾਲ ਕਈ ਪੁੱਛ ਲੇ ਪਤਾ ਨਹੀਂ ਇਹ ਰਵਨੀਤ ਬਿੱਟੂ ਵੀ ਭਗਵੰਤ ਦਾ ਯਾਰ ਹੀ ਆ ਆ ਤਾਂ ਇਹਨਾਂ ਦੀ ਬਰਾਬਰ ਦੀ ਹੈ ਇਹਨਾਂ ਦੀ ਸਭ ਤੋਂ ਗੂੜੀ ਦੋਸਤੀ ਹੈ ਇਹਨਾਂ ਦੀ ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ ਇਹ ਇਟ ਰੇਜਸ ਕੁਐਸਚਨ ਔਨ ਰਵਨੀਤ ਬਿੱਟੂ ਇਟਸੈਲਫ ਰਵਨੀਤ ਬਿੱਟੂ ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆਪ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਚੋਲੇ ਗਾਉਂਦੇ ਰਹੇ ਆ ਜੇ ਉਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਆਤਵਾਦੀ ਨੰਬਰ 1 ਨੰਬਰ 1 ਟੈਰਰਿਸਟ ਹੈ ਤੇ ਰਾਤੋਂ ਰਾਤ ਤਾਂ ਬਣਿਆ ਨਹੀਂ ਫਿਰ ਇਹ ਬਣਾਉਣ ਚ ਤੇਰਾ ਕੀ ਯੋਗਦਾਨ ਸੀ ਤੂੰ ਆਪ ਦਾ 10 ਪਿਛਲੇ 20 ਸਾਲ ਦੀ ਕਾਰਗੁਜ਼ਾਰੀ ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ ਜਦੋਂ ਤੇਨੂੰ ਯੂਥ ਦਾ ਪ੍ਰਧਾਨ ਬਣਾਇਆ ਜਦੋਂ ਤੇਰੀਆ ਟਿਕਟਾਕ ਦੇ ਲੁਧਿਆਣੇ ਤੋਂ ਕਦੇ ਅਨੰਦਪੁਰ ਸਾਹਿਬ ਤੋਂ ਕਦੋਂ ਕਿੱਥੋਂ ਬਣਾਈਆ ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਤਾ ਰਾਹੁਲ ਗਾਂਧੀ ਦੇ ਪਿੱਛੇ ਉਹ ਕੋਈ ਭੁੱਲਿਆ ਦੂਜੀ ਗੱਲ ਜੇ ਉਹ ਹੈ ਟਰਨਿਸ ਨੰਬਰ 1 ਮੈਂ ਇਹਦੀ ਗਲਤੀ ਆਉਣਾ ਤੇ ਉਹਨੂੰ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਨੇ ਆ ਜੇ ਸਰਕਾਰ 'ਚ ਭਾਈ ਤੂੰ ਵਜ਼ੀਰ ਆ ਔਰ ਜੇ ਇਸ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦਾ ਸਪੀਕਰ ਆ ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ ਉਹ ਸੈਲਫ ਗੋਲ ਵਾਲੇ ਹੁੰਦੇ ਆ ਉਹ ਵੀ ਤੁਸੀਂ ਕੰਗਨਾ ਰਣੌਤ ਦਾ ਦੂਜਾ ਹੀ ਰੂਪ ਦੇਖੋ ਸਮਝੋ ਇਹ ਭਰਾ ਪਹਿਣ ਨੇ ਇਹਨਾਂ ਦੀ ਗੱਲ ਦਾ ਬਾਲਾ ਫਿਕਰ ਨਹੀਂ ਕਰੀਦਾ ਹੁੰਦਾ ਇਹ ਜਿੰਨਾ ਚੁੱਪ ਰਹਣ ਉਹਨਾਂ ਦੇਸ਼ ਦਾ ਭਲਾ ਤੇ ਪੰਜਾਬ ਦਾ ਭਲਾ ਥੈਂਕ ਯੂ ਮਾਈਕ